ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਜ਼ਰ ਹੋ ਚੁੱਕੇ ਹਾਂ ਇੱਕ ਨਵੇਂ ਡਿਜ਼ਾਈਨ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਕਿ ਸਾਰਾ ਡਿਜ਼ਾਈਨ ਦਾ ਜਿਹੜਾ ਪੂਰਾ ਪਤਾ ਲੱਗ ਜਾਂਦਾ। ਜਿਹਨੂੰ ਜਿੱਥੋਂ ਸਮਝ ਆ ਗਈ, ਉਹ ਬਾਕੀ ਅਗਲੇ ਦੀ ਇੱਛਾ ਹੁੰਦੀ ਹੈ, ਹੈ ਨਾ। ਅੱਜ ਲੈ ਕੇ ਆਏ ਹਾਂ ਆਪਾਂ ਬਹੁਤ ਹੀ ਸੋਹਣਾ ਤੇ ਪਿਆਰਾ ਬਾਰਡਰ ਡਿਜ਼ਾਈਨ। ਬਾਰਡਰ ਦਾ ਡਿਜ਼ਾਈਨ ਹੈ, ਇਹਨੂੰ ਤੁਸੀਂ ਲੰਬੀ ਪੱਟੀ ਦੇ ਵਿੱਚ ਵੀ ਪਾ ਸਕਦੇ ਹੋ, ਇਹਨੂੰ ਨੀਚੇ ਵੀ ਪਾ ਸਕਦੇ ਹੋ। ਇਹ ਕਿਸੇ ਵੀ ਕਾਰਡੀਗਨ ਦੇ ਵਿੱਚ ਬਾਰਡਰ ਹੈ ਜਿਹੜਾ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਮੇਰੀਆਂ ਦੋ ਚਾਰ ਸਿਲਾਈਆਂ ਪਾਈਆਂ ਹੋਈਆਂ ਨੇ ਡਿਜ਼ਾਈਨ ਦੀਆਂ, ਬਾਕੀ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ। ਪਹਿਲਾ ਕੁੰਡਾ ਐਕਸਟਰਾ ਹੁੰਦਾ, ਇਹਦੇ ਦੋ ਦੋ ਕੁੰਡਿਆਂ ਦੇ ਜਿਹੜੇ ਜੋਟੇ ਨੇ ਉਸ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾਉਣੇ ਨੇ। ਦੋ ਦੋ ਕੁੰਡਿਆਂ ਨਾਲ ਇਹ ਡਿਜ਼ਾਈਨ ਬਣਦਾ। ਇੱਕ ਇੱਕ ਕੁੰਡਾ ਸਾਈਡਾਂ 'ਤੇ ਐਕਸਟਰਾ ਲੈਣਾ ਹੁੰਦਾ, ਉਹ ਆਪਾਂ ਨੂੰ ਜ਼ਰੂਰੀ ਹੁੰਦਾ। ਉਹਨੂੰ ਚਾਹੇ ਬੁਣੋ ਚਾਹੇ ਬਿਨਾਂ ਬੁਣਿਆ ਉਤਾਰ ਲਓ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਸਿੱਧੇ ਪਾਸੇ ਧਾਗੇ ਨੂੰ ਦੂਹਰਾ ਹੀ ਇੱਦਾਂ ਲੈ ਆਉਣਾ। ਦੂਹਰਾ ਧਾਗਾ ਐਵੇਂ ਲਿਆ ਕੇ ਜਿਹੜਾ ਆਪਣਾ ਧਾਗਾ ਨਾਲ ਲੱਗਿਆ ਹੁੰਦਾ ਬੁਣਤੀ ਵਾਲਾ, ਉਸ ਧਾਗੇ ਦੇ ਨਾਲ ਆਪਾਂ ਇਹਨਾਂ ਨੂੰ ਦੋ ਕੁੰਡਿਆਂ ਨੂੰ ਬੁਣ ਲੈਣਾ। ਦੋ ਕੁੰਡਿਆਂ ਨੂੰ ਬੁਣਨ ਤੋਂ ਬਾਅਦ ਇਸ ਧਾਗੇ ਨੂੰ ਇੱਦਾਂ ਪਿੱਛੋਂ ਖਿੱਚ ਦੇਣਾ, ਠੀਕ ਹੈ ਜੀ। ਪੋਲਾ ਪੂਰਾ ਟਾਈਟ ਨਹੀਂ ਕਰਨਾ ਖਿੱਚਣ ਵੇਲੇ, ਹਿਸਾਬ ਨਾਲ ਖਿੱਚਣਾ। ਫਿਰ ਉਹ ਵੀ ਦੋਏ ਧਾਗਿਆਂ ਨੂੰ ਅੱਗੇ ਲਿਆਉਣਾ, ਦੋ ਕੁੰਡੇ ਇਸ ਤਰ੍ਹਾਂ ਬੁਣ ਦੇਣੇ ਨੇ ਮੂਹਰੇ ਧਾਗਾ ਕਰਕੇ। ਫਿਰ ਆਪਾਂ ਇਸ ਧਾਗੇ ਨੂੰ ਜਿਹੜਾ ਕਿ ਖਿੱਚ ਦੇਣਾ ਪਿੱਛੇ ਨੂੰ। ਫਿਰ ਉਸੇ ਤਰ੍ਹਾਂ ਧਾਗਾ ਦੂਹਰਾ ਹੀ ਅੱਗੇ ਕਰਕੇ ਫਿਰ ਇਸ ਤਰ੍ਹਾਂ ਦੋ ਕੁੰਡੇ ਬੁਣ ਲੈਣੇ ਨੇ। ਫਿਰ ਧਾਗਾ ਜਿਹੜਾ ਪਿੱਛੇ ਕਰ ਦੇਣਾ, ਖਿੱਚ ਦੇਣਾ। ਫਿਰ ਧਾਗਾ ਅੱਗੇ ਕਰਨਾ ਦੂਹਰਾ ਹੀ, ਫਿਰ ਦੋ ਕੁੰਡੇ ਬੁਣ ਦੇਣੇ ਨੇ। ਬਹੁਤ ਹੀ ਪਿਆਰਾ ਜਿਹਾ ਅਤੇ ਬਿਲਕੁਲ ਸੌਖਾ ਮੋਟਾ ਮੋਟਾ ਜਿਹਾ ਬਣਦਾ ਬਾਰਡਰ ਡਿਜ਼ਾਈਨ, ਬਹੁਤ ਹੀ ਸੋਹਣਾ ਲੱਗਦਾ। ਬਹੁਤ ਹੀ ਸੌਖਾ ਅਤੇ ਸੋਹਣਾ ਬਾਰਡਰ ਡਿਜ਼ਾਈਨ। ਇਹਨੂੰ ਆਪਾਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹਾਂ ਬਾਰਡਰ 'ਤੇ, ਪਰ ਪਾਉਂਦੇ ਇਹਨੂੰ ਬਾਰਡਰ 'ਤੇ ਹੀ ਨੇ। ਜੇ ਆਪਾਂ ਕਹੀਏ ਵੀ ਵਿੱਚ ਪਾ ਸਕਦੇ ਹਾਂ, ਵਿੱਚ ਇਹ ਵਧੀਆ ਨਹੀਂ ਲੱਗਦਾ ਇੰਨਾ, ਬਾਰਡਰਾਂ 'ਤੇ ਹੀ ਪੈਂਦਾ। ਦੇਖੋ ਲਾਸਟ 'ਤੇ ਇੱਕ ਕੁੰਡਾ ਐਕਸਟਰਾ ਹੁੰਦਾ, ਉਹਨੂੰ ਬੁਣ ਲਓ ਚਾਹੇ ਬਿਨਾਂ ਬੁਣਿਆ ਉਤਾਰ ਲਓ। ਠੀਕ ਹੈ ਜੀ। ਪਿਛਲੀ ਜਿਹੜੀ ਸਿਲਾਈ ਹੈ ਉਹ ਆਪਣੀ ਸਾਰੀ ਦੀ ਸਾਰੀ ਮੂਹਰੇ ਧਾਗਾ ਕਰਕੇ ਇੱਦਾਂ ਹੀ ਬੁਣੀ ਜਾਊਗੀ।
ਬੈਕ ਸਾਈਡ ਤੋਂ ਜਿਹੜੀ ਸਿਲਾਈ ਆ ਉਹ ਸਾਰੀ ਦੀ ਸਾਰੀ ਇੱਕ ਇੱਕ ਕੁੰਡਾ ਮੂਹਰੇ ਧਾਗਾ ਕਰਕੇ ਬਸ ਇੱਦਾਂ ਹੀ ਬੁਣਨੀ ਹੈ ਸਿੰਪਲ ਤਰੀਕੇ ਦੇ ਨਾਲ। ਇਹਦੀ ਸਪੀਡ ਜੀ ਮੈਨੂੰ ਵਧਾਉਣੀ ਘਟਾਉਣੀ ਜੀ ਆਉਂਦੀ ਨਹੀਂ ਹੈਗੀ, ਨਹੀਂ ਤਾਂ ਆਪਾਂ ਇਹਨੂੰ ਹੈ ਨਾ ਸਪੀਡ ਜੀ ਵਧਾ ਘਟਾ ਕੇ ਕਰਿਆ ਪਿਆ ਹੁੰਦਾ ਗਾ ਕਿ ਆਪਣੀ ਪੁੱਠੀ ਸਿਲਾਈ ਜਿਹੜੀ ਦਿਖਦੀ ਨਹੀਂ ਹੁੰਦੀ ਇੰਨੀ, ਇੱਕ ਦੋ ਕੁੰਡੇ ਪਾ ਕੇ ਦਿਖਾਏ ਜਾਂਦੇ ਨੇ, ਪਰ ਮੈਨੂੰ ਇਹ ਵਧਾਉਣੀ ਘਟਾਉਣੀ ਜੀ ਘੱਟ ਆਉਂਦੀ ਆ, ਇਸ ਕਰਕੇ ਮੈਨੂੰ ਪੂਰੀ ਸਿਲਾਈ ਜਿਹੜੀ ਦਿਖਾਉਣੀ ਪੈਂਦੀ ਆ। ਹੁਣ ਸਿੱਧੇ ਪਾਸੇ ਆ ਕੇ ਇੱਕ ਕੁੰਡਾ ਐਕਸਟਰਾ ਨੂੰ ਉਤਾਰ ਲਓ, ਠੀਕ ਹੈ ਜੀ। ਫਿਰ ਉਵੇਂ ਹੀ ਧਾਗੇ ਦੋਨੋਂ ਅੱਗੇ, ਦੋ ਕੁੰਡੇ ਮੂਹਰੇ ਧਾਗਾ ਕਰਕੇ ਬੁਣ ਲਓ, ਠੀਕ ਹੈ ਜੀ। ਫਿਰ ਧਾਗੇ ਨੂੰ ਖਿੱਚ ਦਿਓ, ਫਿਰ ਉਸੇ ਤਰ੍ਹਾਂ ਦੋ ਕੁੰਡੇ ਫੇਰ ਬੁਣ ਲਓ, ਫਿਰ ਧਾਗੇ ਨੂੰ ਪਿੱਛੇ ਨੂੰ ਖਿੱਚ ਲਓ, ਦੋ ਕੁੰਡੇ ਫੇਰ ਬੁਣ ਲਓ, ਫਿਰ ਧਾਗਾ ਪਿੱਛੇ ਨੂੰ ਖਿੱਚ ਸਕਦੇ ਹੋ। ਇਹ ਇੱਦਾਂ ਹੀ ਕਰਕੇ ਡਿਜ਼ਾਈਨ ਬਣਦਾ, ਸਿਰਫ ਦੋ ਹੀ ਸਿਲਾਈਆਂ ਦਾ ਡਿਜ਼ਾਈਨ ਆ, ਬਿਲਕੁਲ ਸੌਖਾ ਅਤੇ ਪਾਇਆ ਸੋਹਣਾ ਵੀ ਲੱਗਦਾ। ਕਿਸੇ ਵੀ ਬਾਰਡਰ 'ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਬਾਕੀ ਆਪੋ ਆਪਣੀ ਪਸੰਦ ਹੁੰਦੀ ਹੈ, ਕਿਸੇ ਨੂੰ ਕੁਛ ਪਸੰਦ ਹੁੰਦਾ, ਕਿਸੇ ਨੂੰ ਕੁਛ ਪਸੰਦ ਹੁੰਦਾ ਡਿਜ਼ਾਈਨ, ਪਰ ਇਹ ਸੋਹਣਾ ਗਾ, ਸੌਖਾ ਵੀ ਹੈ ਅਤੇ ਸੋਹਣਾ ਵੀ ਹੈ। ਦੇਖੋ ਜੀ, ਇਹਨੂੰ ਆਪਾਂ ਬੁਣ ਦਾਂਗੇ, ਇੱਦਾਂ ਦਾ ਡਿਜ਼ਾਈਨ ਬਣੂਗਾ, ਸ਼ਾਇਦ ਤੁਹਾਨੂੰ ਸਾਫ਼ ਦਿਖਦਾ ਹੋਵੇ। ਬਹੁਤ ਹੀ ਪਿਆਰਾ ਜਿਹਾ ਬਣਦਾ। ਜਿਹੜਾ ਐਕਸਟਰਾ ਕੁੰਡਾ ਉਹਨੂੰ ਉਤਾਰ ਲਓ। ਸਾਰੀ ਪਿਛਲੀ ਜਿਹੜੀ ਸਿਲਾਈ ਆ ਸਾਰੀ ਆਪਣੀ ਮੂਹਰੇ ਧਾਗਾ ਕਰਕੇ ਇੱਦਾਂ ਹੀ ਬੁਣੀ ਜਾਊਗੀ।
ਦੇਖੋ ਜੀ, ਇੱਕ ਕੁੰਡਾ ਆਪਣਾ ਐਕਸਟਰਾ ਹੁੰਦਾ, ਉਹਨੂੰ ਉਤਾਰ ਲਓ। ਫਿਰ ਉਹੀ ਦੋ ਕੁੰਡਿਆਂ ਦਾ ਡਿਜ਼ਾਈਨ ਆ, ਧਾਗੇ ਨੂੰ ਆਪਾਂ ਨੇ ਅੱਗੇ ਕਰ ਲਿਆ, ਦੋ ਕੁੰਡੇ ਆਪਾਂ ਬੁਣ ਦੇਣੇ ਨੇ, ਧਾਗੇ ਨੂੰ ਪਿੱਛੇ ਖਿੱਚ ਲੈਣਾ। ਫਿਰ ਉੱਦਾਂ ਹੀ ਧਾਗਾ ਅੱਗੇ, ਦੋ ਕੁੰਡੇ ਬੁਣ ਦੇਣੇ ਨੇ, ਧਾਗਾ ਪਿੱਛੇ ਖਿੱਚ ਦੇਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਨਵੇਂ ਤੋਂ ਨਵਾਂ ਜਿਹੜਾ ਵੀ ਆਪਾਂ ਡਿਜ਼ਾਈਨ ਪਾਈਏ ਤੁਹਾਡੇ ਤੱਕ ਪਹੁੰਚ ਸਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਕੇ ਜਾਂ ਕੋਈ ਕਮੈਂਟ ਜ਼ਰੂਰ ਕਰਿਓ ਜੀ। ਇਹਦੇ ਨਾਲ ਹੌਸਲਾ ਹੋ ਜਾਂਦਾ ਕਿ ਸਾਡੀ ਵੀਡੀਓ ਹੈ ਜਿਹੜੀ ਉਹ ਵਧੀਆ ਲੱਗਦੀ ਆ, ਹੈ ਨਾ। ਕਿ ਕਿਸੇ ਨਾ ਕਿਸੇ ਨੂੰ ਤਾਂ ਸਾਡੇ ਡਿਜ਼ਾਈਨ ਨੇ ਜਿਹੜੇ ਪਸੰਦ ਆ ਰਹੇ ਨੇ, ਹੈ ਨਾ। ਪਤਾ ਲੱਗ ਜਾਂਦਾ ਵੀ ਕਿਸੇ ਨਾ ਕਿਸੇ ਨੂੰ ਤਾਂ ਸਾਡਾ ਡਿਜ਼ਾਈਨ ਆ ਜਿਹੜਾ ਉਹ ਪਸੰਦ ਆਇਆ। ਠੀਕ ਹੈ ਜੀ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ। ਦੇਖੋ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਬਣ ਕੇ ਜਿਹੜਾ ਤਿਆਰ ਹੁੰਦਾ, ਬਹੁਤ ਹੀ ਪਿਆਰਾ ਜਿਹਾ ਬਾਰਡਰ ਡਿਜ਼ਾਈਨ ਆ। ਦੇਖੋ, ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ, ਪਰ ਜੇਕਰ ਤੁਹਾਨੂੰ ਫਿਰ ਵੀ ਸਾਫ਼ ਨਾ ਦਿਖਦਾ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ ਜੀ। ਬਾਕੀ ਥੋੜ੍ਹਾ ਬਹੁਤਾ ਛੋਟੇ ਮੋਬਾਈਲਾਂ ਦੇ ਕੈਮਰਿਆਂ ਦਾ ਵੀ ਫਰਕ ਹੁੰਦਾ ਹੈ ਨਾ, ਇਸ ਕਰਕੇ ਵੀਡੀਓ ਹੈ ਜਿਹੜੀ ਉਹ ਪੂਰੀ ਤਰ੍ਹਾਂ ਸਾਫ਼ ਨਹੀਂ ਜਿਹੜੀ ਦਿਖਦੀ ਗੀ। ਇਸ ਤਰ੍ਹਾਂ ਦਾ ਹੀ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਗਾ। ਬਾਰਡਰ ਡਿਜ਼ਾਈਨ ਕਿਸੇ ਵੀ ਬਾਰਡਰ ਦੇ ਵਿੱਚ ਇਹਨੂੰ ਪਾ ਸਕਦੇ ਹਾਂ। ਲੰਬੀ ਪੱਟੀ ਲੈ ਲਓ, ਉਹਦੀ ਕੋਟੀਆਂ ਦੇ ਜੈਕਟਾਂ ਦੇ ਮੂਹਰੇ ਲੱਗਦੀ ਹੈ ਨਾ, ਲੱਗੀ ਹੁੰਦੀ ਆ, ਨਾਲ ਦੀ ਨਾਲ ਬੁਣਦੇ ਆ, ਉਹਦੇ ਵਿੱਚ ਵੀ ਪਾ ਸਕਦੇ ਆ। ਨੀਚੇ ਬਾਰਡਰ 'ਤੇ ਵੀ ਫਿਰ ਇਹੀ ਪੈਣਾ ਗਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਡਿਜ਼ਾਈਨ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।